ਪਹਿਲੀ ਵਾਰੀ ਮੈਂ ਬਲੱਡ ਡੋਨੇਟ ਕੀਤਾ ਤੇ ਇਹਦਾ ਕਾਰਨ ਬੜਾ ਵੱਡਾ। ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਖੂਨ ਦੀਆਂ ਚਿੱਠੀਆਂ ਲਿਖ ਕੇ ਇਹ PM office ਨੂੰ ਭੇਜ ਰਹੇ ਨੇ।
ਮੋਦੀ ਸਰਕਾਰ ਦੇ ਦੋ ਅੱਖਾਂ ਨੇ, ਇੱਕ ਅੱਖ ਨਾਲ ਅਡਾਨੀ ਨੂੰ ਦੇਖਦਾ, ਇੱਕ ਅੱਖ ਨਾਲ ਅੰਬਾਨੀ ਨੂੰ ਦੇਖਦਾ। ਜਿਹੜੇ ਦੇਸ਼ ਦੇ ਲੱਖਾਂ ਕਰੋੜਾਂ ਕਿਸਾਨ ਇੱਥੇ ਬੈਠੇ ਨੇ ਸੜਕਾਂ ਤੇ, ਇਹਨਾਂ ਦਾ ਦਰਦ ਇਹਨੂੰ ਦਿਖਾਈ ਨਹੀਂ ਦਿੰਦਾ।
ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਉਹ ਆਪਣੀ ਡਿਮਾਂਡ ਦਾ ਤੇ ਮੋਦੀ ਤੋਂ ਕਰ ਰਹੇ ਨੇ ਵੀ ਤੁਹਾਡਾ ਖੂਨ ਲੈ ਲੈ, ਪਰ ਸਾਨੂੰ ਕਾਲੇ ਕਾਨੂੰਨ ਵਾਪਸ ਕਰ ਦੇ।
ਇਹ ਲਾਲ ਰੰਗ ਕਿਰਤੀ ਦੇ ਖੂਨ ਦਾ ਹੈ ਤੇ ਇਹ ਚਿੱਠੀ ਦੇਸ਼ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਲਿਖੀ ਜਾ ਰਹੀ ਹੈ। ਵਿਸ਼ਾ: ਖੇਤੀ ਕਾਨੂੰਨ ਰੱਦ ਕਰੋ। ਦਿੱਲੀ ਦੇ ਸਿੰਘੂ ਬਾਰਡਰ ਤੇ ਇਹ ਖੂਨਦਾਨ ਕੈਂਪ ਲੱਗਾ ਹੈ, ਜਿਸ ਦਾ ਹਿੱਸਾ ਸੈਂਕੜੇ ਲੋਕ ਬਣ ਰਹੇ ਨੇ। ਇਹ ਉਪਰਾਲਾ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਨੇ ਕੀਤਾ ਹੈ।
ਪਹਿਲੀ ਵਾਰੀ ਮੈਂ ਬਲੱਡ ਡੋਨੇਟ ਕੀਤਾ ਤੇ ਇਹਦਾ ਕਾਰਨ ਬੜਾ ਵੱਡਾ ਹੈ ਕਿ ਜਿੱਥੇ ਇਹ ਖੂਨ ਜਿਹੜਾ ਲੋੜਵੰਦਾਂ ਗਰੀਬਾਂ ਵਾਸਤੇ ਫ੍ਰੀ ਸਪਲਾਈ ਇਹਦੀ ਇਹਨਾਂ ਦੀ ਸੰਸਥਾ ਜਿਹੜੀ ਹੈ ਪੂਰੇ ਪੰਜਾਬ ਵਿੱਚ ਕਰਦੀ ਹੈ, ਔਰ ਨਾਲ ਦੀ ਨਾਲ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਖੂਨ ਦੀਆਂ ਚਿੱਠੀਆਂ ਲਿਖ ਕੇ ਇਹ PM office ਨੂੰ ਭੇਜ ਰਹੇ ਨੇ ਕਿ ਸ਼ਾਇਦ ਇਸ ਤਰੀਕੇ ਨਾਲ ਹੀ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਇਧਰ ਨੂੰ ਕੇਂਦਰਿਤ ਹੋਵੇ ਕਿ ਲੋਕ ਉੱਥੇ ਬੈਠੇ ਨੇ ਔਰ ਖੂਨ ਦੀਆਂ ਚਿੱਠੀਆਂ ਲਿਖ ਲਿਖ ਕੇ ਆਪਣਾ ਖੂਨ ਦਾਨ ਵੀ ਕਰ ਰਹੇ ਨੇ ਨਾਲ ਨਾਲ, ਔਰ ਨਾਲ ਨਾਲ ਖੂਨ ਦੀ ਜਾਗ ਨਾਲ ਸਰਕਾਰ ਨੂੰ ਜਗਾਉਣ ਦਾ ਕੰਮ ਵੀ ਕਰ ਰਹੇ ਨੇ।
ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ 15 ਸਾਲ ਤੋਂ ਖੂਨਦਾਨ ਕੈਂਪ ਲਗਾ ਰਹੇ ਨੇ। ਲੱਖਾਂ ਲੋਕਾਂ ਨੂੰ ਫ੍ਰੀ ਖੂਨ ਦੇ ਚੁੱਕੇ ਨੇ। ਕਿਸਾਨਾਂ ਦੇ ਹੱਕ 'ਚ ਇਹਨਾਂ ਨੇ ਆਵਾਜ਼ ਬੁਲੰਦ ਕਰਨ ਦਾ ਵੱਖਰਾ ਹੀ ਤਰੀਕਾ ਅਪਣਾਇਆ ਹੈ।
खेती बिल ठीक है, किसानों के हित के लिए है। अगर किसानों के हित के लिए है मोदी साहब, जिनको लिए आप हित के लिए बिल लेके आए, देश के लिए लेके आए, वो कहते हैं हमारे लिए मौत का फतवा है, उनको परवाह नहीं, तो आप क्यों तानाशाही अपना रहे हो, क्यों काले अंग्रेजों का रोल निभा रहे हो? ਮੋਦੀ ਸਰਕਾਰ ਦੇ ਦੋ ਅੱਖਾਂ ਨੇ, ਇੱਕ ਅੱਖ ਨਾਲ ਅਡਾਨੀ ਨੂੰ ਦੇਖਦਾ, ਇੱਕ ਅੱਖ ਨਾਲ ਅੰਬਾਨੀ ਨੂੰ ਦੇਖਦਾ। ਇੱਕ ਕੰਨ ਨਾਲ ਅਡਾਨੀ ਨੂੰ ਸੁਣਦਾ, ਦੂਜੇ ਕੰਨ ਨਾਲ ਅੰਬਾਨੀ ਨੂੰ ਸੁਣਦਾ। ਤੇ ਜਿਹੜੇ ਦੇਸ਼ ਦੇ ਲੱਖਾਂ ਕਰੋੜਾਂ ਕਿਸਾਨ ਇੱਥੇ ਬੈਠੇ ਨੇ ਸੜਕਾਂ ਤੇ, ਇਹਨਾਂ ਦਾ ਦਰਦ ਇਹਨੂੰ ਦਿਖਾਈ ਨਹੀਂ ਦਿੰਦਾ। ਸੋ ਇਹ ਜਿਹੜਾ ਕੌਮ ਦੀ ਨੀਂਦ ਕਰਨ ਸੁੱਤਾ ਪਿਆ ਨੂੰ ਜਗਾਉਣ ਵਾਸਤੇ, ਹਲੂਣਾ ਦੇਣ ਵਾਸਤੇ ਅਸੀਂ ਇਹ ਉਪਰਾਲਾ ਕੀਤਾ।
ਸੋਮਵਾਰ ਨੂੰ ਕੈਂਪ ਲਗਾਇਆ ਗਿਆ, 100 ਤੋਂ ਵੱਧ ਲੋਕਾਂ ਨੇ ਖੂਨਦਾਨ ਕੀਤਾ। ਮੰਗਲਵਾਰ ਵੀ ਕਿਸਾਨ ਤੇ ਆਮ ਲੋਕ ਵੱਡੀ ਗਿਣਤੀ 'ਚ ਇਸ ਨੇਕ ਕੰਮ ਦਾ ਹਿੱਸਾ ਬਣ ਰਹੇ ਨੇ।
ਤੇ ਇਹ ਕਿੱਥੇ ਭੇਜ ਰਹੇ ਬਲੱਡ?
ਕੱਲ ਪਟਿਆਲੇ ਤੋਂ ਹਸਪੀਟਲ ਤੋਂ ਟੀਮ ਆਈ ਸੀ, ਅੱਜ ਸਾਡੇ ਲੁਧਿਆਣੇ ਤੋਂ ਹਸਪੀਟਲ ਤੋਂ ਟੀਮ ਆਈ ਹੈ। ਉਹ ਬਾਹਰ ਟੀਮ ਬੈਠੀ, ਉਹਨਾਂ ਸਮਾਨ ਪਿਆ। ਅੱਜ ਲੁਧਿਆਣੇ ਬਲੱਡ ਜਾਏਗਾ, ਕੱਲ ਪਟਿਆਲੇ ਵਾਲੀ ਟੀਮ ਲੈ ਗਈ ਸੀ। ਕੱਲ ਹੋਰ ਟੀਮ ਅਰੇਂਜ ਕਰਾਂਗੇ। ਅਲੱਗ-ਅਲੱਗ ਡੇਜ਼ ਤੇ ਅਲੱਗ-ਅਲੱਗ ਹਸਪੀਟਲ ਦੀਆਂ ਟੀਮਸ ਆਉਣਗੀਆਂ, ਜਿਹੜੀਆਂ ਬਲੱਡ ਲੈ ਕੇ ਜਾਣਗੀਆਂ। ਅੱਗੋਂ ਫ੍ਰੀ ਬਲੱਡ ਲੋਕਾਂ ਨੂੰ ਸਪਲਾਈ ਕੀਤਾ ਜਾਏਗਾ।
ਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਕਿਸਾਨਾਂ ਦਾ ਉਤਸ਼ਾਹ ਜਿਹੜਾ ਹੈਗਾ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ?
ਦੇਖੋ, ਕੱਲ ਤੋਂ ਅਸੀਂ ਤੇ ਵਿਹਲੇ ਨਹੀਂ ਹੋ ਪਾਏ। ਸਾਡੇ ਕੋਲੋਂ 100 ਤੋਂ ਪਲੱਸ ਚੋਣ ਤੋਂ ਬਾਅਦ ਵੀ ਕਿਸਾਨ ਕਹਿ ਰਹੇ ਸੀ ਅਸੀਂ ਹੋਰ ਬਲੱਡ ਦੇਣਾ। ਅਸੀਂ ਕਿਹਾ ਵੀ ਇਹ ਲੰਬਾ ਚੱਲਣਾ, ਅੱਜ ਤੁਸੀਂ ਰੁਕ ਜਾਓ, ਕੱਲ ਦੇਣਾ। ਮਤਲਬ ਲਾਈਨ ਲੱਗੀ ਹੋਈ ਸੀ ਔਰ ਅੱਜ ਵੀ ਅਸੀਂ ਸਵੇਰ ਤੇ ਫ੍ਰੀ ਨਹੀਂ ਹੋਏ। ਤੁਸੀਂ ਦੇਖ ਲਓ ਕਿੰਨਾ ਰਸ਼ ਹੈ। ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਉਹ ਆਪਣੀ ਡਿਮਾਂਡ ਦਾ ਮੋਦੀ ਤੋਂ ਕਰ ਰਹੇ ਨੇ ਵੀ ਤੁਹਾਡਾ ਖੂਨ ਲੈ ਲੈ, ਪਰ ਸਾਨੂੰ ਕਾਲੇ ਕਾਨੂੰਨ ਵਾਪਸ ਕਰ ਦੇ, ਕਿਉਂਕਿ ਅਸੀਂ ਵੈਸੇ ਵੀ ਜੀ ਨਹੀਂ ਪਾਵਾਂਗੇ ਅਗਰ ਇਹ ਕਾਨੂੰਨ ਲਾਗੂ ਹੋ ਜਾਂਦੇ ਤੇ ਰੋਜੀ ਰੋਟੀ ਦਾ ਮਸਲਾ ਕਿਸਾਨ ਦਾ ਹੈ, ਉਹ ਖਰਾਬ ਹੋ ਜਾਏਗਾ।
ਕਿਸਾਨਾਂ ਦੇ ਇਸ ਕਦਮ ਤੇ ਬੀਜੇਪੀ ਲੀਡਰ ਤੋਂ ਸਵਾਲ ਪੁੱਛਿਆ ਗਿਆ ਤਾਂ PM ਮੋਦੀ ਦਾ ਗੁਣਗਾਨ ਕਰਨਾ ਸ਼ੁਰੂ ਕਰ ਦਿੱਤਾ।
ਦੇਖੋ, ਕਿਸਾਨਾਂ ਨੇ ਅਗਰ ਖੂਨ ਨਾਲ ਚਿੱਠੀ ਲਿਖੀ ਹੈ ਤਾਂ ਠੀਕ, ਆਪਣਾ ਉਹਦੇ ਵਿੱਚ ਦਰਦ ਉਹਨਾਂ ਨੇ ਲਿਖਿਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਰੇ ਦੇਸ਼ ਵਾਸੀਆਂ ਦੀ ਗੱਲ ਸੋਚਦੇ ਵੀ ਹੈ ਔਰ ਸਮਝਦੇ ਵੀ ਹੈ ਔਰ ਉਹਨਾਂ ਨੇ ਆਪ ਦੀ ਬਿਆਨ ਦੇ ਵਿੱਚ, ਆਪ ਦੇ ਇੰਟਰਵਿਊ ਵਿੱਚ, ਆਪ ਦੀ ਸਪੀਚ ਵਿੱਚ, ਆਪ ਦੇ ਮਨ ਦੀ ਗੱਲ ਦੇ ਵਿੱਚ ਕਿਸਾਨਾਂ ਨੂੰ ਹੱਥ ਜੋੜ ਕੇ ਪ੍ਰਾਰਥਨਾ ਵੀ ਕੀਤੀ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਮੇਰੇ ਵਾਸਤੇ, ਕਿਸਾਨਾਂ ਦੇ ਵਾਸਤੇ ਰਸਤਾ ਮੇਰੇ ਬੂਹੇ ਖੁੱਲੇ ਨੇ, ਕਦ ਵੀ ਚਾਹੇ ਮੇਰੇ ਨਾਲ ਵੀ ਗੱਲ ਕਰ ਸਕਦੇ ਆ ਔਰ ਮੀਟਿੰਗਾਂ ਦਾ ਦੌਰ ਚਾਲੂ ਹੈ।
ਸੰਘਰਸ਼ੀ ਪਿੜ 'ਚ ਬੱਚੇ, ਬਜ਼ੁਰਗ ਤੇ ਨੌਜਵਾਨਾਂ ਤੋਂ ਲੈ ਕੇ ਹਰ ਕੋਈ ਡਟਿਆ ਹੋਇਆ ਹੈ। ਜਿਸ ਤਰ੍ਹਾਂ ਹਰ ਦਿਨ ਠੰਡ ਵੱਧ ਰਹੀ ਹੈ, ਉਸੇ ਤਰ੍ਹਾਂ ਕਿਸਾਨਾਂ ਦਾ ਜੋਸ਼ ਵੀ ਹਾਈ ਹੋ ਰਿਹਾ ਹੈ। ਸਭ ਤੋਂ ਵੱਡੀ ਗੱਲ, ਕਈ ਚੁਣੌਤੀਆਂ ਦੇ ਬਾਵਜੂਦ ਕਿਸਾਨ ਸਬਰ ਦਾ ਘੁੱਟ ਪੀ ਕੇ ਬੈਠੇ ਨੇ ਤੇ ਸ਼ਾਂਤਮਈ ਤਰੀਕੇ ਨਾਲ ਇਹ ਧਰਨਾ 27 ਦਿਨਾਂ ਤੋਂ ਇਸੇ ਤਰੀਕੇ ਨਾਲ ਜਾਰੀ ਹੈ।